ਅੱਜ ਸਾਡੇ ਪੁਰਖਿਆਂ ਦੀਆਂ ਆਜ਼ਾਦੀ ਦੀ ਲੜਾਈ ਦੀਆਂ ਸ਼ਹਾਦਤਾਂ ਬਾਰੇ, ਗਦਰੀ ਬਾਬਿਆਂ ਬਾਰੇ ਬਣੀ ਫਿਲਮ Punjabi ਦੀ Guru Nanak Jahaz ਦੇਖਣ ਦਾ ਮੌਕਾ ਮਿਲਿਆ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਅਕਸਰ ਇਹ ਗੱਲ ਸਟੇਜਾਂ 'ਤੇ ਵੀ ਕਹਿਣਾ ਕਿ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਬਾਰੇ ਜਾਂ ਆਜ਼ਾਦੀ ਸਾਨੂੰ ਕਿਸ ਭਾਅ ਪਈ, ਇਹਦੇ ਬਾਰੇ ਜ਼ਰੂਰ ਅਗਲੀਆਂ ਪੀੜ੍ਹੀਆਂ ਨੂੰ ਪਤਾ ਹੋਣਾ ਚਾਹੀਦਾ। ਅਸੀਂ ਸਕੂਲ 'ਚ ਬਾਬਾ ਸੋਹਣ ਸਿੰਘ ਭਕਨਾ ਦਾ ਪਾਠ ਵੀ ਪਾਠਕ੍ਰਮ ਦੇ ਵਿੱਚ ਪੜ੍ਹਦੇ ਰਹੇ ਹਾਂ। ਉਹਨਾਂ ਦੀ ਕਾਮਾਗਾਟਾ ਮਾਰੂ ਜਹਾਜ਼ ਦੀਆਂ ਕਹਾਣੀਆਂ ਜਿਹੜੀਆਂ ਉਹ ਸੁਣਦੇ ਰਹੇ ਹਾਂ, ਪਰ ਉਹਨੂੰ ਇੱਕ ਮੂਵੀ ਦੇ ਵਿੱਚ 2-2.5 ਘੰਟਿਆਂ 'ਚ ਬੜਾ ਔਖਾ ਕੰਮ ਹੈ। ਉਹਨੂੰ ਸਾਰੇ ਨੂੰ ਸਮੁੰਦਰ ਨੂੰ ਕੁੱਜੇ 'ਚ ਬੰਦ ਕਰਨ ਵਾਲੀ ਗੱਲ ਹੈ। ਮੈਂ ਪ੍ਰੋਡਿਊਸਰ ਅਤੇ ਡਾਇਰੈਕਟਰ ਯੰਗ ਨੇ ਸਾਰੇ, ਅਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ। ਇਹੋ ਜਿਹੀਆਂ ਫਿਲਮਾਂ ਬਣਾਉਣ ਵੇਲੇ ਬਹੁਤ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ। 1914 ਦੀਆਂ, ਉਸ ਵੇਲੇ ਦਾ ਮਾਹੌਲ, ਉਸ ਵੇਲੇ ਦੀਆਂ ਗੱਡੀਆਂ ਲੈਣੀਆਂ, ਉਸ ਵੇਲੇ ਦੇ ਪਹਿਰਾਵੇ ਦਾ ਫਰਕ, ਬਹੁਤ ਬਰੀਕੀ ਨਾਲ ਇਹ ਚੀਜ਼ਾਂ ਕੰਟੀਨਿਊਟੀ ਜਿਹੜੀ ਉਹ ਦੇਖਣੀ ਪੈਂਦੀ ਹੈ। ਸੋ ਸਾਰੀ ਟੀਮ ਨੂੰ, ਜਿਨ੍ਹਾਂ ਨੇ ਪਰਦੇ ਦੇ ਪਿੱਛੇ ਵੀ ਕੰਮ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ Punjabi ਸਿਨੇਮਾ ਬਹੁਤ ਵੱਡਾ ਹੋ ਗਿਆ। ਬਾਲੀਵੁੱਡ ਜਿਹੜਾ ਹੁਣ ਉਹ ਹਾਲੀਵੁੱਡ ਅਤੇ ਬਾਲੀਵੁੱਡ ਦੇ ਬਰਾਬਰ ਟੱਕਰ ਦਿੰਦਾ। ਸਾਡੇ ਕੋਲੇ ਆਪਣੇ ਇਤਿਹਾਸ ਦੀਆਂ ਇੰਨੀਆਂ ਫਿਲਮਾਂ ਪਈਆਂ ਨੇ, ਸਾਡੇ ਕੋਲੇ ਆਪਣੇ ਹੀ ਇਤਿਹਾਸ ਇੰਨਾ ਪਿਆ ਕਿ ਅਸੀਂ ਫਿਲਮਾਂ ਬਣਾਉਂਦੇ ਬਣਾਉਂਦੇ ਥੱਕ ਜਾਂਗੇ, ਜਿੰਨੀਆਂ ਕੁਰਬਾਨੀਆਂ ਸਾਡੇ ਲੋਕਾਂ ਨੇ ਕੀਤੀਆਂ ਨੇ। ਅਤੇ ਕਾਮਾਗਾਟਾ ਮਾਰੂ ਜਿਹੜਾ ਜੋ ਜੋਸ਼, ਜੋ ਪ੍ਰੇਰਨਾ ਉਹਨਾਂ ਨੇ ਹਾਂਗਕਾਂਗ ਤੋਂ ਵੈਨਕੂਵਰ, ਵੈਨਕੂਵਰ ਨਹੀਂ ਵੜਨ ਦਿੱਤੇ ਤਾਂ ਫਿਰ ਕਲਕੱਤੇ, ਕਲਕੱਤੇ ਨਹੀਂ ਵੜਨ ਦਿੱਤੇ ਤਾਂ ਸ਼ਹੀਦੀਆਂ ਹੋ ਗਈਆਂ। ਸੋ ਆਜ਼ਾਦੀ ਜਿਹੜੀ ਹੈ, ਮੈਂ ਫਿਰ ਕਹਿਣਾ ਕਿ ਬਹੁਤ ਮਹਿੰਗੇ ਭਾਅ ਪਈ ਹੈ ਪੰਜਾਬੀਆਂ ਨੂੰ, ਖਾਸ ਤੌਰ 'ਤੇ। ਆਜ਼ਾਦੀ ਤੋਂ ਬਾਅਦ ਵੀ ਸਾਡਾ 10 ਲੱਖ ਬੰਦਾ ਸਾਡਾ ਆਜ਼ਾਦੀ 15 ਅਗਸਤ ਤੋਂ ਬਾਅਦ ਆਪਾਂ ਨੂੰ ਬਜ਼ੁਰਗ ਸਾਨੂੰ ਹੱਲੇ ਵੇਲੇ ਦੱਸਦੇ ਆ, ਜੇ ਉਹਨਾਂ ਨੇ ਉਮਰ ਵੀ ਦੱਸਣੀ ਹੋਵੇ ਉਹ ਇਹ ਦੱਸਦੇ ਆ ਕਿ ਹੱਲਿਆਂ ਵੇਲੇ ਮੈਂ 5 ਸਾਲ ਦਾ ਸੀ। ਮਤਲਬ ਜੇ 1942 ਨਹੀਂ ਕਹਿਣਾ ਆਉਂਦਾ ਤਾਂ ਇੰਨੇ ਨਾਲ ਸਮਝਾ ਦਿੰਦੇ ਨੇ ਕਿ 47 ਜੇ ਹੱਲੇ ਪਏ ਸੀ ਤਾਂ 5 ਸਾਲ ਦਾ ਸੀ। ਸੋ ਹੱਲਿਆਂ ਵੇਲੇ ਦਾ ਜਿਹੜਾ ਜ਼ਮਾਨਾ ਉਹ ਵੀ ਸਾਨੂੰ ਹੀ ਝੱਲਣਾ ਪਿਆ। ਹਰ ਮਾਰ, ਹਰ ਕੁਰਬਾਨੀ, ਹਰ ਮਤਲਬ ਜੋ ਸੰਕਟ ਚਾਹੇ ਦੇਸ਼ 'ਤੇ ਆਵੇ, ਹੱਲ ਵੀ Punjabi ਕਰਦੇ ਆ, ਝੱਲਦੇ ਵੀ Punjabi ਹੈ। ਸੋ ਬਹੁਤ ਵਧੀਆ ਫਿਲਮ ਦੇਖਣ ਦਾ ਮੌਕਾ ਮਿਲਿਆ। ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਹ ਫਿਲਮ ਦੇਖ ਕੇ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ।
CM ਸਾਹਿਬ, ਤੋਂ ਗੱਲ ਫਿਲਮ ਦੀ ਹੋ ਰਹੀ ਹੈ ਤੇ ਇਸ ਤਰ੍ਹਾਂ ਦੀਆਂ ਫਿਲਮਾਂ ਜਦੋਂ ਬਣਦੀਆਂ ਨੇ, ਇਸ ਤੋਂ ਪਹਿਲਾਂ ਵੀ ਬਹੁਤ ਫਿਲਮਾਂ ਬਣੀਆਂ, ਇਤਿਹਾਸ ਬੱਚਿਆਂ ਨੂੰ ਮੈਨੂੰ ਲੱਗਦਾ ਈਜ਼ੀ ਪਤਾ ਲੱਗਦਾ। ਇੱਕ ਪਾਸੇ ਤਾਂ ਇੱਦਾਂ ਦੇ ਉਪਰਾਲੇ, ਇੱਕ ਪਾਸੇ ਇਤਰਾਜ਼ਯੋਗ ਕੰਟੈਂਟ ਵੀ, ਖਾਸ ਕਰਕੇ ਸਾਡੇ Punjab ਦੇ ਕਲਚਰ ਦੇ ਵਿੱਚ ਵੀ ਇੱਦਾਂ ਦੀਆਂ ਚੀਜ਼ਾਂ ਚੱਲਦੀਆਂ। ਹਾਲਾਂਕਿ ਤੁਸੀਂ ਅਸਲੇ ਵਾਲੇ ਕਲਚਰ ਤੇ ਬਹੁਤ ਕਾਰਵਾਈ ਸਖਤ ਕੀਤੀ, ਲੱਗਦਾ ਹੈ ਕਿ ਇਸ ਪਾਸੇ ਵੀ Punjab ਆਪਣੇ ਲੈਵਲ ਤੇ ਕੋਈ ਸਟੈਪ ਚੱਕ ਸਕਦਾ?
ਦੇਖੋ ਇਤਿਹਾਸਕ ਫਿਲਮਾਂ ਦੇ ਵਿੱਚ ਬਹੁਤ, ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ ਚੱਲਣਾ ਪੈਂਦਾ ਕਿ ਕੋਈ ਇਤਿਹਾਸਕ ਗਲਤੀ ਨਾ ਹੋ ਜੇ ਜਾਂ ਇਤਿਹਾਸ ਨੂੰ ਤਰੋੜ ਮਰੋੜ ਕੇ ਨਾ ਪੇਸ਼ ਕਰ ਦਿੱਤਾ ਜਾਵੇ। ਮਤਲਬ ਪਿਛਲੇ ਦਿਨੀ ਕਈ ਸਾਲ ਪਹਿਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ 3 ਫਿਲਮਾਂ ਇਕੱਠੀਆਂ ਆਈਆਂ ਸੀ। ਇੱਕ ਫਿਲਮ ਦੇ ਵਿੱਚ ਤਾਂ ਭਗਤ ਸਿੰਘ ਦਰਖਤਾਂ ਦੇ ਵਿੱਚ ਭੱਜ ਭੱਜ ਕੇ ਗਾਣੇ ਗਾ ਰਹੇ। ਕਦੋਂ ਗਾਣੇ ਗਾ ਰਹੇ? ਤੁਸੀਂ ਕਿਉਂ ਤੋੜ ਮਰੋੜ ਕੇ ਪੇਸ਼ ਕਰੀ ਜਾਂਦੇ ਹੋ? ਤੁਹਾਨੂੰ ਗਾਣਿਆਂ ਬਿਨਾਂ ਮਤਲਬ ਲੱਗਦਾ ਨਹੀਂ ਕਿ ਵੀ ਸਾਡੀ ਫਿਲਮ ਜਿਹੜੀ ਹੈ ਹਿੱਟ ਹੋ ਜਾਊਗੀ? ਮਤਲਬ ਇਹੋ ਜਿਹੀਆਂ ਇਸ ਫਿਲਮ ਦੇ ਵਿੱਚ ਕੋਈ ਇੱਦਾਂ ਦੀ ਮੈਨੂੰ ਲੱਗੀ ਨਹੀਂ ਕਿ ਕੋਈ ਇਤਿਹਾਸ ਨੂੰ ਤਰੋੜਿਆ ਮਰੋੜਿਆ ਜਾ ਰਿਹਾ। ਪਰ ਜੇ ਫਿਊਚਰ ਦੇ ਵਿੱਚ ਵੀ ਮੈਂ ਸਾਡੇ ਆਰਟਿਸਟ ਭਰਾਵਾਂ ਨੂੰ ਵੀ ਬੇਨਤੀ ਕਰਦਾ ਰਹਿੰਦਾ, ਕਰਮਜੀਤ ਉਹਨਾਂ ਦੇ ਜਿਹੜੀ ਇਫਟਾ ਦੇ ਪਾਪਟਾ ਦੇ ਪ੍ਰਧਾਨ ਵੀ ਨੇ, ਸਾਰੇ ਕਲਾਕਾਰ ਮਿਲਦੇ ਰਹਿੰਦੇ ਕਿ ਇਹੋ ਜਿਹੇ ਗਾਣੇ ਨਾ ਗਾਓ ਜਿਹਦੇ ਨਾਲ ਹਥਿਆਰ ਪ੍ਰਮੋਟ ਹੋਣ, ਵਾਇਲੈਂਸ ਪ੍ਰਮੋਟ ਹੋਵੇ ਜਾਂ ਨਸ਼ੇ ਪ੍ਰਮੋਟ ਹੋਣ। ਸੋ ਵੈਸੇ ਤਾਂ ਅਸੀਂ ਕਰ ਰੱਖਿਆ ਕਿ ਜੇ ਕੋਈ Facebook 'ਤੇ ਵੀ ਹਥਿਆਰ ਹਥੂਰ ਦੀ ਕੋਈ ਪ੍ਰਦਰਸ਼ਨੀ ਕਰੂਗਾ ਤੇ ਪਰਚੇ ਵੀ ਦਰਜ ਹੋਏ, ਬਹੁਤ ਘੱਟ ਵੀ ਗਿਆ ਅੱਗੇ ਨਾਲੋਂ।
ਕੋਈ ਸੀਐਮ ਸਾਹਿਬ ਵੀ ਇਤਰਾਜ਼ਯੋਗ ਜਿਹੜਾ ਕੰਟੈਂਟ ਅੱਜ ਕੱਲ੍ਹ ਪਰੋਸਿਆ ਜਾ ਰਿਹਾ
ਪਰ ਸਾਡੇ ਕੋਲੇ ਚਰਖੇ, ਸਾਡੇ ਕੋਲੇ ਫੁਲਕਾਰੀਆਂ, ਸਾਡੇ ਵਿਰਸੇ 'ਚ ਤਾਂ ਇੰਨਾ ਕੁਝ ਪਿਆ ਕਿ ਜਦੋਂ ਮਰਜ਼ੀ ਗਾਣੇ ਗਾਈ ਜਾਓ, ਗੀਤ ਗਾਈ ਜਾਓ। ਬੜੇ ਚੰਗੇ ਅੱਛੇ ਆਰਟਿਸਟ ਵੀ ਨੇ ਸਾਰੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਪਰ ਸਸਤੀ ਸ਼ੋਹਰਤ ਵਾਸਤੇ ਇਸ ਤਰ੍ਹਾਂ ਦਾ ਜੇ ਕੋਈ ਸਮਾਜ ਨੂੰ ਮਤਲਬ ਕੋਈ ਗਲਤ ਸੇਧ ਦੇਊਗਾ ਤਾਂ ਇਹ ਪਹਿਲੀ ਗੱਲ ਤਾਂ ਚੰਗੀ ਗੱਲ ਵੀ ਨਹੀਂ।
ਸਾਡੇ ਕਲਚਰ,
ਨੰਬਰ 2 'ਤੇ ਜੇ ਕੋਈ ਇਸ ਤਰ੍ਹਾਂ ਦਾ ਪ੍ਰਦਰਸ਼ਨੀ ਜਾਂ ਕੋਈ ਹੋਰ ਕਰਨ ਦੀ ਕੋਸ਼ਿਸ਼ ਕਰੂਗਾ ਕਿ ਇਕੱਲੇ ਹਥਿਆਰ ਜਾਂ ਕੋਈ ਚੱਕ ਦਿਆਂਗੇ, ਮਾਰ ਦਿਆਂਗੇ, ਵੱਢ ਦਿਆਂਗੇ ਆ, ਤਾਂ ਇਹ ਮਤਲਬ ਸਾਡੇ ਕਲਚਰ ਦਾ ਹਿੱਸਾ ਨਹੀਂ ਹੈਗਾ। ਸਾਡੀਆਂ ਲੜਾਈਆਂ ਜਿਹੜੀਆਂ ਨੇ ਉਹ ਜ਼ੁਲਮ ਦੇ ਵਿਰੁੱਧ ਰਹੀਆਂ ਨੇ। ਇਹ ਨਹੀਂ ਹੈਗਾ ਕਿ ਅਸੀਂ ਬਸ ਅਸੀਂ ਗਲੀਆਂ 'ਚ ਹੀ ਅਸੀਂ ਪਿਸਤੌਲ ਚੱਕੀ ਫਿਰਦੇ ਹਾਂ। ਲੜਾਈਆਂ ਸਾਡੀਆਂ ਜ਼ੁਲਮ ਦੇ ਵਿਰੁੱਧ ਰਹੀਆਂ। ਗੁਰੂ ਗੋਬਿੰਦ ਸਿੰਘ ਜੀ।
CM ਸਾਹਿਬ, ਇੱਕ ਵਾਰ ਫਿਰ ਤੋਂ, CM ਸਾਹਿਬ, ਇੱਕ ਵਾਰ ਫਿਰ ਤੋਂ, CM ਸਾਹਿਬ, ਬਾਰਡਰ ਤੇ ਇੱਕ ਵਾਰ ਫਿਰ ਤੋਂ ਤਣਾਅ ਦੀ ਸਥਿਤੀ ਹੈ, ਜੰਗ ਦੇ ਹਾਲਾਤ ਬਣੇ ਹੋਏ ਨੇ। ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ, ਕੱਲ ਮੌਕ ਡਰਿਲ ਵੀ ਹੋਣ ਜਾ ਰਹੀ ਹੈ Punjab ਦੇ ਵਿੱਚ ਵੀ 20 ਥਾਵਾਂ ਦੇ ਉੱਪਰ।
ਕਿਸ ਤਰ੍ਹਾਂ ਦੀਆਂ ਹਦਾਇਤਾਂ ਨੇ ਜੀ Punjab?
ਕਿਸ ਤਰ੍ਹਾਂ ਦੇਖਦੇ ਹੋ ਸਰ ਸਾਰੇ ਹਾਲਾਤਾਂ?
ਕੱਲ੍ਹ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਡਰਿਲ ਹੋਊਗੀ, ਜਿਹਦੇ ਵਿੱਚ ਬਲੈਕ ਆਊਟ, ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ Punjab ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕ ਆਊਟ ਕੀਤਾ ਜਾਊਗਾ। ਪਹਿਲਾਂ ਇੱਕ ਰਿਹਰਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰਿਹਰਸਲ ਹੋਊਗੀ ਕਿ ਜਦੋਂ ਆਹ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ। ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ, ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ Punjab ਸਰਕਾਰ ਵੱਲੋਂ ਹੈਲਪ ਮੰਗਣਗੇ, ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜ੍ਹੇ ਹਾਂ, ਕਿਉਂਕਿ ਇਹ ਦੇਸ਼, ਮੈਂ ਫਿਰ ਕਹਿਣਾ ਕਿ 90% ਕੁਰਬਾਨੀਆਂ ਦੇ ਕੇ ਅਸੀਂ ਉਹੀ ਦੇਸ਼ ਆਜ਼ਾਦ ਕਰਵਾਇਆ ਹੋਇਆ, ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾਂਗੇ।
ਸੀਐਮ ਸਾਹਿਬ, ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਲੈ ਕੇ ਵੀ ਅੱਜ ਫਿਰ ਤੋਂ ਸਖਤੀ ਦੇ ਇੱਕ ਆਰਡਰ ਹੈ ਕਿ ਐਮ ਸੇਵਾ ਐਪ ਦੇ ਰਾਹੀਂ ਉਹ ਹਾਜ਼ਰੀ ਲਾਉਣਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਸਖਤੀ ਕੀਤੀ, ਪਰ ਉਹ ਕਿਤੇ ਨਾ ਕਿਤੇ ਅਜੇ ਵੀ ਸ਼ਿਕਾਇਤਾਂ ਆ ਰਹੀਆਂ ਸੀ। ਅੱਜ ਫਿਰ ਤੁਹਾਡੇ ਸਖਤ ਆਰਡਰ ਹੋਏ।
ਦੇਖੋ ਨਪਿੰਦਰ, ਸਿਸਟਮ ਇੱਕ ਦਿਨ 'ਚ ਤਾਂ ਠੀਕ ਨਹੀਂ ਹੋਣਾ। ਬੜਾ ਖੂਨ 'ਚ ਬਸ ਆ ਗਈਆਂ ਗੱਲਾਂ ਇਹ ਰਿਸ਼ਵਤ ਲੈਣ ਦੀਆਂ। ਕਈਆਂ ਨੂੰ ਤਾਂ ਨੀਂਦ ਹੀ ਨਹੀਂ ਆਉਣੀ ਜਾਂ ਉਹਨਾਂ ਨੂੰ ਰੂਹ ਨੂੰ ਸਕੂਨ ਵੀ ਨਹੀਂ ਮਿਲਦਾ ਜਿੰਨਾ ਚਿਰ ਉਹ ਤਨਖਾਹ ਤੋਂ ਬਿਨਾਂ ਕੋਈ ਕਿਤੋਂ ਇੱਧਰੋਂ ਉੱਧਰੋਂ ਪੈਸੇ ਨਾ ਕਮਾਉਣ। ਹੌਲੀ ਹੌਲੀ ਆਦਤ ਪਊਗੀ ਤੇ ਦੋ ਚਾਰ ਹੁੰਦੇ ਆ ਇਹੋ ਜਿਹੇ ਜਿਹੜੇ ਸਾਰਿਆਂ ਨੂੰ ਬਦਨਾਮ ਕਰ ਦਿੰਦੇ ਆ, ਪਰ ਤਨਖਾਹਾਂ Punjab ਦੀਆਂ ਤਨਖਾਹਾਂ ਹਰ ਮਹਿਕਮੇ ਦੀਆਂ ਪੂਰੇ ਦੇਸ਼ ਨਾਲੋਂ ਵੱਧ ਨੇ, ਪੂਰੇ ਦੇਸ਼ ਨਾਲੋਂ, ਚਾਹੇ ਪੁਲਿਸ ਦੀਆਂ ਲਾ ਲਓ, ਚਾਹੇ ਤੁਸੀਂ ਟੀਚਰਾਂ ਦੀਆਂ ਲਾ ਲਓ, ਜਿਹੜੇ ਸਰਕਾਰੀ ਟੀਚਰ ਨੇ, ਸਾਰੇ ਮੁਲਕ ਤੋਂ ਵੱਧ ਨੇ ਤਨਖਾਹਾਂ। ਈਵਨ BBMB ਵਾਲੇ ਜਿਹੜੇ ਨੇ, ਜਿਹੜੇ ਹਰਿਆਣੇ ਤੇ ਰਾਜਸਥਾਨ ਦੇ ਜਿਹੜੇ ਅਫਸਰ ਆਉਂਦੇ ਨੇ, ਉਹ ਆਪਣਾ ਕੇਡਰ ਦੀ ਤਨਖਾਹ ਲੈਣ ਦੀ ਬਜਾਏ Punjab ਦੇ ਕੇਡਰ ਦੀ ਤਨਖਾਹ ਲੈਂਦੇ ਆ, ਕਿਉਂਕਿ ਜ਼ਿਆਦਾ ਹੈ ਇੱਥੇ। ਸੋ ਇਸ ਕਰਕੇ ਜੇ ਸਬਰ ਸੰਤੋਖ ਨਾਲ ਖਾਈਏ ਤਾਂ ਦੋ ਰੋਟੀਆਂ ਹੀ ਖਾਣੀਆਂ ਨੇ। ਮੈਂ ਹੁਣ ਫੇਰ ਬੇਨਤੀ ਕਰਦਾ ਕਿ ਤੁਸੀਂ ਤਾਂ 10,000 ਰੁਪਇਆ ਮੰਗ ਲੈਂਦੇ ਹੋ ਕਿਸੇ ਤੋਂ ਵੀ, ਉਹ ਬੰਦਾ ਪਤਾ ਨਹੀਂ ਕਿਵੇਂ ਲਿਆਉਂਦਾ ਹੋਊਗਾ 10,000 ਰੁਪਇਆ, ਕਿਹਦੇ ਕਿਹਦੇ ਪੈਰੀਂ ਪੈਂਦਾ ਹੋਊਗਾ, ਕਿਸੇ ਮੂਹਰੇ ਮਿੰਨਤਾਂ ਕਰਦਾ ਹੋਊਗਾ, ਕਿਸੇ ਤੋਂ ਪਤਾ ਨਹੀਂ ਉਹਦੀ ਉਸ ਸਾਈਨ, ਇੱਕ ਸਾਈਨ ਨਾਲ, ਅਫਸਰ ਦੇ ਸਾਈਨ ਨਾਲ ਉਹਦੀ ਕਬੀਲਦਾਰੀ ਲੀਹ 'ਤੇ ਚੜ੍ਹਦੀ ਹੋਊਗੀ। ਤੇ ਸੋ ਇਸ ਕਰਕੇ ਇਸ ਗੱਲ ਨੂੰ ਸੋਚਣਾ ਚਾਹੀਦਾ ਕਿ ਹੁਣ ਅੱਜ ਦੇ ਜ਼ਮਾਨੇ 'ਚ ਬਹੁਤ ਹੋ ਗਿਆ, ਹੁਣ ਕੈਮਰੇ ਵੀ ਲੱਗ ਗਏ, ਹੁਣ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਆਉਂਦੀ ਹੈ ਤੇ ਜਿਹੜਾ ਮਰਜ਼ੀ ਹੋਵੇ, ਅਸੀਂ ਕਰਪਸ਼ਨ ਦੇ ਮਾਮਲੇ 'ਤੇ ਜ਼ੀਰੋ ਟੋਲਰੈਂਸ ਆਮ ਆਦਮੀ ਪਾਰਟੀ ਦੀ, ਤੇ ਉਹ ਵਾਅਦਾ ਵੀ ਕਰਕੇ ਆਏ ਹੋਏ ਹਾਂ। ਤੇ ਜਦੋਂ ਕਿਤੇ ਵੀ ਸ਼ਿਕਾਇਤ ਮਿਲੂਗੀ, ਅਸੀਂ ਇਹ ਨਹੀਂ ਦੇਖਣਾ ਕਿ ਕੌਣ ਹੈ ਉਹ, ਉਹਦਾ ਅਹੁਦਾ ਕਿੱਡਾ ਵੱਡਾ ਉਹ ਕੌਣ ਹੈ, ਉਹਦਾ ਕੋਈ ਰਾਜਨੀਤਿਕ ਕੱਦ ਕਿੱਡਾ ਵੱਡਾ ਜਾਂ ਕਿਸੇ ਲੀਡਰ ਦਾ ਕੋਈ ਰਿਸ਼ਤੇਦਾਰ ਹੈ। ਇਹ ਇਸ ਤਰ੍ਹਾਂ ਦਾ ਕੋਈ ਮਤਲਬ ਜਿਹੜਾ ਉਹ ਮਿੱਤਰਤਾ ਜਾਂ ਕੋਈ ਤਰਸ ਨਹੀਂ ਕੀਤਾ।
ਸੀਐਮ ਸਾਹਿਬ, ਹਰਿਆਣੇ ਦੇ
6 ਵਜੇ ਤੋਂ ਹੀ।
ਸੀਐਮ ਸਾਹਿਬ, ਹਰਿਆਣੇ ਦੇ ਅੱਜ ਪਬਲਿਕ ਹੈਲਥ
ਸਰ, ਚਲੋ ਸਾਡੇ Punjabi ਇੰਡਸਟਰੀ ਦੇ ਵਿੱਚ ਬਹੁਤ ਸੋਹਣੀਆਂ ਫਿਲਮਾਂ ਆਉਂਦੀਆਂ ਨੇ ਸਿੱਖ ਇਤਿਹਾਸ ਨੂੰ ਲੈ ਕੇ, ਸਾਡੀ ਪੰਜਾਬੀਅਤ ਨੂੰ ਲੈ ਕੇ, ਲੇਕਿਨ ਫਿਰ ਵੀ ਸਾਡੇ ਹੀ ਪੰਜਾਬੀ ਉਹਨਾਂ ਫਿਲਮਾਂ ਨੂੰ ਜਦੋਂ ਸਪੋਰਟ ਨਹੀਂ ਕਰਦੇ, ਤਾਂ ਉਸ ਚੀਜ਼ ਨੂੰ ਤੁਸੀਂ ਕਿੱਦਾਂ ਵੇਖਦੇ?
ਨਹੀਂ ਦੇਖੋ, ਪਤਾ ਕੀ ਹੈ, ਮੈਂ ਤੁਹਾਨੂੰ ਦੱਸਿਆ ਕਿ ਹਿਸਟੋਰੀਕਲ ਫਿਲਮਾਂ ਬਣਾਉਣੀਆਂ ਬਹੁਤ ਔਖਾ ਕੰਮ ਹੈ, ਬੜਾ ਵੱਡਾ ਰਿਸਕ ਹੁੰਦਾ ਜੀ, ਕਿ ਮਤਲਬ ਕਿਉਂਕਿ ਲੋਕ ਐਂਟਰਟੇਨਮੈਂਟ ਜਾਂ ਕੋਈ ਹਲਕੀਆਂ ਫੁਲਕੀਆਂ ਫਿਲਮਾਂ ਦੇ ਕਈ ਆਦੀ ਹੁੰਦੇ ਆ, ਪਰ ਹਰ ਇੱਕ ਕਿਸਮ ਦੀ ਆਡੀਅੰਸ ਹੈ। ਸੋ ਜਿਹੜੇ ਲੋਕ ਇਤਿਹਾਸ ਨੂੰ ਜਾਣਦੇ ਨੇ ਜਾਂ ਪੜ੍ਹਨਾ ਜਾਣਦੇ ਨੇ ਜਾਂ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਨੇ, ਉਹ ਜ਼ਰੂਰ ਆਉਣਗੇ, ਆਪਣੇ ਪਰਿਵਾਰਾਂ ਸਮੇਤ ਆਉਣਗੇ। ਸੋ ਐਂ ਧੱਕੇ ਨਾਲ ਤਾਂ ਕਿਸੇ ਨੂੰ ਅਸੀਂ ਦਿਖਾ ਨਹੀਂ ਸਕਦੇ, ਪਰ ਐ ਮੂਵੀ ਜਿਹੜੀ ਹੈ ਇਹ ਕੋਈ ਐ ਨਹੀਂ ਹੈਗਾ ਕਿ ਸਿਰਫ ਸਿਨੇਮੇ 'ਚੋਂ ਲੈ ਗਈ ਤਾਂ ਇਹ ਚਲੀ ਜਾਊਗੀ ਕਿਤੇ। ਇਹਨੇ ਕਿਸੇ ਨਾ ਕਿਸੇ ਰੂਪ 'ਚ ਸਾਡੇ ਮੂਹਰੇ ਰਹਿਣਾ ਹੀ ਹੈ। ਕਦੇ ਸਾਨੂੰ ਜਹਾਜ਼ 'ਚ ਵੀ ਦਿਖੂਗੀ ਇਹ ਮੂਵੀ ਜਿਹੜੇ ਟਰੈਵਲ ਕਰਦੇ, ਕਦੇ ਸਾਨੂੰ ਕਿਤੇ ਜਿਹੜੇ ਸੋਸ਼ਲ ਮੀਡੀਆ 'ਤੇ ਉੱਥੇ ਵੀ ਇਹਦੇ ਡਾਇਲੋਗ ਮਿਲਣਗੇ, ਜਾਂ ਫਿਰ ਉਹ ਜਿਹੜਾ ਅੱਜ ਕੱਲ੍ਹ ਚੱਲਿਆ ਹੋਇਆ ਨੈਟਫਲਿਕਸ ਆ, ਜਿਹੜੇ prime ਵੀਡੀਓ ਜੇ ਉਹ ਜਿਹੜੇ ਪਲੇਟਫਾਰਮ ਨੇ, ਉੱਥੇ ਵੀ ਕਿਤੇ ਨਾ ਕਿਤੇ ਮਿਲੂਗੀ। ਫਿਲਮ ਤਾਂ ਪਹਿਲਾਂ ਹੁੰਦਾ ਸੀ ਕਿ ਸਿਨੇਮੇ 'ਚੋਂ ਲੈ ਕੇ ਮੁੜ ਕੇ ਲੱਭਦੀ ਹੋਈ ਨਹੀਂ ਸੀ, VCR ਦੀਆਂ ਉਹ ਟੇਪਾਂ ਟੂਪਾਂ 'ਚ ਆਉਂਦੀ ਹੁੰਦੀ ਸੀ, ਉਹ ਵੀ ਐਂ ਜੇ ਕਰੀ ਜਾਂਦੇ ਹੁੰਦੇ ਸੀ, ਤੇ ਹੁਣ ਤਾਂ ਕਿਤੇ ਨਾ ਕਿਤੇ ਆਈ ਜਾਓ।
ਹਰਿਆਣਾ ਦੇ ਪਬਲਿਕ ਹੈਲਥ ਮੰਤਰੀ ਦਾ ਬਿਆਨ ਆਇਆ ਜੀ।
ਜਿਸ ਤਰ੍ਹਾਂ ਹਿਸਟੋਰੀਕਲ ਫਿਲਮਾਂ ਸਰ ਬਣਦੀਆਂ ਨੇ, ਕੋਈ Punjab ਸਰਕਾਰ ਦਾ ਕੋਈ ਸਬਸਿਡੀ ਆਉਣ ਵਾਲੇ ਸਮੇਂ 'ਚ ਹੈ ਕੋਈ ਪਲਾਨ ਵੀ ਇਹਨਾਂ ਫਿਲਮਾਂ ਨੂੰ ਪ੍ਰਮੋਟ ਕੀਤਾ ਜਾਵੇ, Punjab ਸਰਕਾਰ ਕੁਝ ਯੋਗਦਾਨ ਪਾ?
ਦੇਖੋ, ਪਤਾ ਕੀ ਹੈ, ਕੋਈ ਜ਼ਿਆਦਾ ਇਸ ਤਰ੍ਹਾਂ ਦਾ ਸਕੋਪ ਹੈ ਨਹੀਂ ਸਾਡੇ ਕੋਲ, ਪਰ ਸਾਡੇ ਪੰਜਾਬੀ ਇਹ ਪ੍ਰੋਡਿਊਸਰ ਜਿਹੜੇ ਨੇ ਉਹ ਇਹ ਇੰਨੇ ਦਿਲਦਾਰ ਨੇ ਕਿ ਉਹਨਾਂ ਨੇ ਉਹ ਜਿਹਨੂੰ ਅੱਜ ਜਨੂਨੀ ਬੰਦਾ ਹੀ ਇਹੋ ਜਿਹੀ ਫਿਲਮ ਬਣਾ ਸਕਦਾ ਜੀ, ਠੀਕ ਹੈ ਨਾ। ਪ੍ਰੋਡਿਊਸਰ ਐਂ ਨਹੀਂ ਕਹਿੰਦਾ ਕਿ ਮੈਂ ਉਹ ਕਹਿੰਦਾ ਯਾਰ ਮੇਰਾ ਨਾਮ ਵੀ ਜਿਹੜਾ ਉਹ ਪੰਨਿਆਂ 'ਚ ਲਿਖਿਆ ਜਾਊਗਾ ਤੇ ਡਾਇਰੈਕਟਰ ਸਾਹਿਬ ਸਾਰੇ। ਸੋ ਇਹੋ ਜਿਹੀਆਂ ਫਿਲਮਾਂ ਵਾਸਤੇ ਮਤਲਬ ਇੱਕ ਜਿਗਰਾ ਹੀ ਹੈ। ਸੋ ਅਸੀਂ ਤਾਂ ਪ੍ਰਸ਼ੰਸਾ ਪੱਤਰ ਹੀ ਦੇ ਸਕਦੇ ਹਾਂ 26 ਜਨਵਰੀ ਨੂੰ ਜਾਂ 15 ਅਗਸਤ ਨੂੰ।
ਹਰਿਆਣਾ ਦੇ ਪਬਲਿਕ ਹੈਲਥ ਮੰਤਰੀ ਦਾ ਬਿਆਨ ਆਇਆ ਹੁਣੇ, ਉਹ ਕਹਿੰਦੇ ਜਿਹੜਾ ਪਾਣੀ ਕਬੂਲ ਦੀ ਗੱਲ ਕਰਦੇ ਨੇ, ਉਹ ਪਾਣੀ ਅਸੀਂ ਉਹਨਾਂ ਦਾ ਨਹੀਂ ਲੈਣਾ, ਸਾਡਾ ਹਿੱਸੇ ਦਾ ਪਾਣੀ ਸਾਨੂੰ Punjab ਹਰ ਹਾਲਤ।
SYL ਤੇ ਸੁਪਰੀਮ ਕੋਰਟ 'ਚ ਫਿਰ ਟਿੱਪਣੀ ਹੋਈ ਹੈ ਜੀ SYL ਦੇ ਮਸਲੇ ਤੇ ਹੀ ਕਿ Punjab ਨੇ ਜਿਹੜੀ ਉਹਦੇ ਤੇ ਇੰਪਲੀਮੈਂਟ ਨਹੀਂ ਕੀਤਾ, ਡੀ ਨੋਟੀਫਾਈ ਵੀ ਜਿਹੜੀਆਂ ਪਹਿਲਾਂ ਕੀਤੀਆਂ ਗਈਆਂ, ਸੁਪਰੀਮ ਕੋਰਟ ਕਹਿੰਦੀ।
ਬੋਲੀ ਜਾਣ ਤੁਹਾਨੂੰ। ਕਿ SYL ਦੀ SYL ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ ਸਾਡੀਆਂ, ਤੇ ਜਿਹੜਾ ਸੁਪਰੀਮ ਕੋਰਟ 'ਚ ਮਾਮਲਾ ਚੱਲ ਰਿਹਾ, ਅਸੀਂ ਉਹਦਾ ਅਲਟਰਨੇਟਿਵ ਹੱਲ ਦੇਤਾ। ਉਹਦੇ ਵਿੱਚ ਜਿਹੜਾ ਕੋਰਟ ਦਾ ਫੈਸਲਾ ਉਹ 'ਚ ਕਿਹਾ ਕਿ ਅਲਟਰਨੇਟਿਵ ਜਾਂ ਫਿਰ ਅਲਟਰਨੇਟਿਵ ਹੱਲ ਦੱਸੋ ਇਹਦਾ ਕੀ ਹੈ। ਹੱਲ ਇਹਦਾ ਨਾਮ 'ਚ ਹੀ ਹੈ। SYL ਦੀ ਬਜਾਏ ਉਹਨੂੰ YSL ਕਰ ਲਓ, ਯਮੁਨਾ ਸਤਲੁਜ ਲਿੰਕ ਕਰ ਦਿਓ। ਯਮੁਨਾ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ, ਸਾਰਾ ਸਾਰਾ ਯੂਪੀ, ਬਿਹਾਰ, ਬੰਗਾਲ ਡੋਬ ਕੇ ਬੰਗਲਾਦੇਸ਼ ਤੱਕ ਜਾਂਦੀ ਹੈ। ਯਮੁਨਾ ਨੂੰ ਇੱਧਰ ਨੂੰ ਕੱਢ ਲਓ। ਹੁਣ ਵੀ ਤਾਂ ਪਾਣੀ ਯਮੁਨੇ ਤੋਂ ਹੀ ਲਿਆ ਹਰਿਆਣੇ ਨੇ, ਹਰਿਆਣੇ ਨੂੰ ਮਿਲਿਆ ਪਾਣੀ ਕੱਲ੍ਹ, ਠੀਕ ਹੈ ਨਾ। ਉਹ ਯਮੁਨਾ ਤੋਂ ਇੱਧਰ ਨੂੰ ਕੱਢ ਲਓ, ਸਾਰੇ ਹਰਿਆਣੇ ਨੂੰ ਪਾਣੀ ਦੇ ਕੇ ਜਿੰਨਾ ਬਚ ਗਿਆ ਸਤਲੁਜ 'ਚ ਪਾ ਦਿਓ। ਸਤਲੁਜ 'ਚ ਕਿੱਥੇ ਪਾਣੀ ਹੈ? ਜਿਸ ਵੇਲੇ Punjab ਸਾਰਾ ਇਕੱਠਾ ਸੀ, Punjab ਸਾਰਾ ਇਕੱਠਾ ਸੀ ਤਾਂ Punjab ਨਾਲ ਯਮੁਨਾ ਦਾ ਵੀ ਸਮਝੌਤਾ ਹੋਇਆ ਸੀ। ਹਰਿਆਣਾ ਅਲੱਗ ਹੋ ਗਿਆ, ਹਰਿਆਣਾ ਯਮੁਨਾ ਨਾਲ ਰਹਿ ਗਿਆ, Punjab ਵਿੱਚੋਂ ਕੱਢਤਾ ਤੇ ਹਰਿਆਣਾ ਸਾਡਾ ਰਾਵੀ ਬਿਆਸ ਤੱਕ ਕਹਿੰਦਾ ਵੀ ਸਾਡਾ ਹਿੱਸਾ ਹੈ। ਕੋਈ ਹਿੱਸਾ ਰਾਵੀ ਦਾ, ਸਤਲੁਜ ਦਾ ਜਾਂ ਬਿਆਸ ਦਾ ਇਹਨਾਂ ਦੇ ਨਾਲ ਲੱਗਦਾ ਕਿਤੇ ਹਰਿਆਣਾ ਜਾਂ ਰਾਜਸਥਾਨ ਨਾਲ? ਇਹ ਕਿਉਂ ਫਿਰ ਰਿਪੇਰੀਅਨ ਸਟੇਟਾਂ ਦੀਆਂ ਸਹਿਬ ਰਿਪੇਰੀਅਨ ਬਣਾ ਰੱਖੇ ਨੇ? ਇਹਨਾਂ ਦੇ ਵੀ ਇੱਕ ਵੋਟ ਹੈ BBMB 'ਚ, ਸਾਡੀ ਵੀ ਇੱਕ ਵੋਟ ਹੈ, ਅਸੀਂ 60% ਆ। ਹੋਰ ਦੇਖੋ BBMB ਕਿਉਂ ਗਈ ਇਹ ਵੀ ਕੋਰਟ 'ਚ? ਇਹਦਾ ਮਤਲਬ ਸਿੱਧਾ ਹੀ ਹੈ ਕਿ Punjab ਦੇ ਵਿਰੁੱਧ ਗਏ ਨੇ। BBMB ਤਾਂ ਇੱਕ ਨਿਊਟਰਲ ਬਾਡੀ ਹੈ, ਉਹ ਕੋਰਟ 'ਚ ਕੀ ਕਰਨ ਗਈ ਹੈ? ਪਾਣੀ ਉਸੇ ਨੇ ਵੰਡਿਆ ਸੀ ਪਹਿਲਾਂ ਕਿ 21 ਮਈ ਤੱਕ ਇੰਨੇ ਇੰਨੇ ਮਿਲੀਅਨ ਏਕੜ ਫੀਟ ਮਿਲੂਗਾ ਇਹਨਾਂ ਨੂੰ ਜਾਂ ਇੰਨੇ ਕਿਊਸਕ ਮਿਲੂਗਾ, ਠੀਕ ਹੈ ਨਾ? ਹੁਣ ਉਹ ਕਹਿੰਦੇ ਜੀ ਹੋਰ ਦਿਓ, ਕੋਰਟ 'ਚ BBMB ਜਾ ਰਹੀ ਹੈ। ਔਰ ਹੋਰ ਦੇਖੋ ਤੁਸੀਂ Punjab ਤੇ ਕਿਸਮਤ ਦੇਖੋ ਕਿ ਕਿੱਥੇ ਕਿੱਥੇ ਸਾਨੂੰ ਮਾਰਾਂ ਪੈਂਦੀਆਂ। ਜਿਹੜਾ BBMB ਵਕੀਲ ਕਰੂਗੀ Punjab ਦੇ ਵਿਰੁੱਧ, ਉਹਦਾ 60% ਪੈਸੇ ਉਹਦੇ ਸਾਨੂੰ ਦੇਣੇ ਪੈਣੇ ਆ। Punjab ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ, ਮਤਲਬ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਯਾਰ, ਕਮਾਲ ਹੈ। ਚਲੋ ਹਰਿਆਣਾ ਜਾਂਦਾ ਤਾਂ ਹਰਿਆਣਾ ਇੱਕ ਪਾਰਟੀ ਹੈ, ਹਰਿਆਣਾ ਕੋਰਟ ਜਾਂਦਾ ਮੰਨ ਲੈਂਦੇ, BBMB ਫਿਰਦੀ ਹੈ ਉੱਥੇ। ਇਹਦਾ ਮਤਲਬ BBMB anti Punjab ਚੱਲ ਰਹੀ ਹੈ। BBMB ਦਾ ਕੋਰਟ ਜਾਣ ਦਾ ਕੀ ਮਤਲਬ ਬਣਦਾ? ਸੋ ਇਸ ਕਰਕੇ ਮਤਲਬ ਹਰਿਆਣਾ ਤਾਂ ਚਲੋ ਇੱਕ ਪਾਰਟੀ ਹੈ, ਰਾਜਸਥਾਨ ਤੇ ਹਿਮਾਚਲ ਵਾਲਿਆਂ ਨੂੰ ਵੀ ਆਪਦੇ ਹਿੱਸੇ ਦੇ ਪੈਸੇ ਦੇਣੇ ਪੈਣਗੇ ਵਕੀਲ ਨੂੰ, ਉਹਦਾ ਲੈਣਾ ਦੇਣਾ ਨਹੀਂ ਇਹਦੇ ਨਾਲ ਕੋਈ। ਸੋ ਇਹ BBMB ਜਿਹੜੀ ਹੈ, ਅਸੀਂ ਉਹਨਾਂ ਨੂੰ ਕਿਸ਼ਤਾ ਤਿਮਾਹੀ ਉਹਨਾਂ ਨੂੰ ਉਹ ਕਰਦੇ ਹਾਂ, ਮਤਲਬ ਪੇ ਕਰਦੇ ਹਾਂ, ਠੀਕ ਹੈ ਨਾ? ਜੇ 60% ਸਾਡਾ ਹੱਕ ਹੈ ਤਾਂ 60% ਪੈਸੇ ਵੀ ਦਿੰਦੇ ਹਾਂ। ਫਿਰ ਅਸੀਂ ਹਿਸਾਬ ਲਾਵਾਂਗੇ ਕਿੱਥੇ ਕਿੱਥੇ ਪੈਸੇ ਦਿੱਤੇ ਨੇ।
ਸਰ, ਇੱਕ ਸਵਾਲ, ਸਰ, ਇੱਕ ਸਵਾਲ। ਜਿਵੇਂ ਪਾਕਿਸਤਾਨੀ ਆਰਟਿਸਟ ਜੋ ਆ ਇਫਤਿਆਰ ਠਾਕੁਰ, ਉਹਨਾਂ ਦੇ ਵੱਲੋਂ ਇੱਕ ਹੇਟਫੁਲ ਸਟੇਟਮੈਂਟ ਦਿੱਤੀ ਗਈ ਸੀਗੀ ਸ਼ਾਇਰਾਨਾ ਅੰਦਾਜ਼ ਦੇ ਵਿੱਚ, ਤਾਂ ਤੁਹਾਡੇ ਮਿੱਤਰ ਜੋ ਮੀਨੂ ਢਿੱਲੋਂ ਆ, ਉਹਨਾਂ ਦੇ ਵੱਲੋਂ ਰਿਪਲਾਈ ਦਿੱਤਾ ਗਿਆ ਸੀਗਾ, ਕਿਹਾ ਗਿਆ ਸੀ ਕਿ ਅਸੀਂ ਕੰਮ ਨਹੀਂ ਕਰਾਂਗੇ ਉਹਨਾਂ ਆਰਟਿਸਟਾਂ ਦੇ ਨਾਲ। ਸੋ ਤੁਸੀਂ ਕਿਵੇਂ ਵੇਖਦੇ ਹੋ ਇਸ ਚੀਜ਼?
ਦੇਖੋ, ਜਦੋਂ ਉਹ ਆ ਕੇ ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ, ਹਜੇ ਚੂੜਾ ਪਾਇਆ ਹੋਇਆ ਸੀ, ਮਹਿੰਦੀ ਨੇ ਹਜੇ ਚੜ੍ਹਨਾ ਸੀ, ਹਜੇ ਮਹਿੰਦੀ ਦਾ ਰੰਗ ਪੂਰੀ ਤਰ੍ਹਾਂ ਚੜ੍ਹਿਆ ਵੀ ਨਹੀਂ ਸੀ, ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ, ਬੱਚਿਆਂ ਸਾਹਮਣੇ ਉਹਨਾਂ ਦੇ ਬਾਪੂ ਮਾਰਤੇ। ਫਿਰ ਅਸੀਂ ਉਹਨਾਂ ਨਾਲ ਹੁਣ ਮਤਲਬ ਕੋਈ ਕਿਸੇ ਕਿਸਮ ਦਾ ਵੀ ਮਤਲਬ ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲਈਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲਈਏ। ਫਿਰ ਡਾਇਲੋਗ, ਡਾਂਸ ਤੇ ਖੂਨ ਇੱਕੋ ਟਾਈਮ ਤੇ ਚੱਲ ਨਹੀਂ ਸਕਦਾ। ਆਪਦਾ ਹਰਕਤਾਂ ਤੋਂ ਬਾਜ ਆ ਜਾਣ ਜਾਂ ਤਾਂ ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ ਉਹ ਇੱਥੋਂ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ, ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ? ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੇਗਾ, ਕਹਿੰਦਾ ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕੋਨਮੀ ਉਹਨਾਂ ਦੀ ਜਿਹੜੀ ਆ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ, ਹੋਰ ਤਾਂ ਕੀ ਕਰਨਗੇ ਜੀ।
ਸੀਐਮ ਸਾਹਿਬ, ਜਾਂਦੇ ਜਾਂਦੇ
ਕਰਾਂਗੇ ਕਿਉਂਕਿ ਆਪਾਂ
ਮਹਿਲਾ ਸ਼ਕਤੀ, ਮਹਿਲਾ ਸ਼ਕਤੀ। ਉਹਨਾਂ ਦੇ ਸਵਾਲ ਆਉਣ ਤਾਂ ਕਿ ਬੱਚੇ ਜਵਾਬ ਦੇ ਕੇ ਉਹਨੂੰ ਜਵਾਬ ਬੱਚੇ ਤਾਂ ਹੀ ਦੇਣਗੇ ਜੇ ਪੜ੍ਹਨਗੇ, ਜੇ ਪੜ੍ਹਿਆ ਹੋਊਗਾ ਨਾ। ਸੋ ਇਸ ਕਰਕੇ ਇਹੋ ਜਿਹਾ ਜਿਹੜਾ ਸਾਡਾ ਇਤਿਹਾਸ ਹੈ, ਇਹ ਅਸੀਂ ਤਾਂ ਭੁੱਲ ਹੀ ਨਹੀਂ ਸਕਦੇ। ਚਾਹੇ ਉਹ 1857 ਦਾ ਗਦਰ ਹੈ, ਚਾਹੇ ਉਹ ਆਪਣਾ ਕਰਤਾਰ ਸਿੰਘ ਸਰਾਭੇ ਹੋਰੀ ਵੀ ਤਾਂ ਉੱਥੇ ਹੀ ਸਟਾਕਟਨ 'ਚ ਅੱਜ ਵੀ ਪ੍ਰੈਸ ਹੈ, ਗਦਰ ਲਹਿਰ ਦੇ ਜਿਹੜਾ ਅਖਬਾਰ ਸੀ ਤੇ ਉਹ ਸਟਾਕਟਨ ਦੇ ਵਿੱਚ ਕੈਲੀਫੋਰਨੀਆ 'ਚ ਪ੍ਰੈਸ ਹੈ, ਅਜੇ ਵੀ ਹੈ ਜਿੱਥੇ ਛਪਦਾ ਸੀ।
ਤੁਹਾਨੂੰ ਲੱਗਦਾ ਕਿ ਇਦਾਂ ਦੀ
ਘੁੱਗੀ ਬਾਰੇ ਵੀ ਜ਼ਰੂਰ ਦੱਸੋ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕਿਰਦਾਰ ਕੀਤਾ।
ਆਰਟਿਸਟ ਹੈ ਜੀ, ਆਰਟਿਸਟ ਨੂੰ ਜਿਹੜਾ ਕਿਰਦਾਰ ਦੇ ਦੋਗੇ ਉਹ ਉਹਦੇ ਕਿਰਦਾਰ 'ਚ ਢਲ ਜਾਂਦਾ। ਉਹ ਸਾਰੇ, ਮੈਂ ਤਾਂ ਸਾਰੀ ਟੀਮ ਨੂੰ ਵਧਾਈ ਦਿੰਦਾ ਕਿ ਕੱਲਾ ਕੱਲਾ ਜਿਹੜੇ ਜਿਹੜੇ ਆਰਟਿਸਟ ਨੂੰ ਜਿੰਨਾ ਕੁ ਰੋਲ ਮਿਲਿਆ, ਉਹਨਾਂ ਨੇ ਆਪਣਾ ਵਧੀਆ ਨਿਭਾਇਆ। ਔਰ ਇਸੇ ਦੇਖੋ, ਸਿਰਫ ਇੱਕੋ ਹੀ ਡਾਇਲੋਗ ਸੀ ਸ਼ੋਲੇ 'ਚ, "ਇਤਨਾ ਸਨਾਟਾ ਕਿਉਂ ਆ ਬਾਈ?" ਵਧੀਆ ਕਲਾਕਾਰ ਕੋਲੇ ਇੱਕ ਡਾਇਲੋਗ ਵੀ ਹੋਵੇ ਨਾ, ਜ਼ਰੂਰੀ ਨਹੀਂ ਕਿ ਉਹਦੇ ਕੋਈ ਬਹੁਤਾ ਉਹਦੇ ਰੀਲ ਜਿਹੜੀ ਹੈ ਜਾਂ ਫੁਟੇਜ ਉਹਦੀ ਹੋਵੇ ਤਾਂ ਉਹ ਹੀਰੋ ਬਣੂਗਾ। ਇੱਥੇ 2.5 ਘੰਟੇ 'ਚੋਂ 2-2 ਘੰਟੇ ਆਪ ਸਕਰੀਨ ਤੇ ਆਉਣ ਵਾਲੀਆਂ ਫਿਲਮਾਂ ਹੀ ਫੇਲ ਹੋ ਜਾਂਦੀਆਂ ਨੇ, ਤਾਂ ਨਹੀਂ ਹੀਰੋ ਬਣਦੇ ਉਹ। ਸੋ ਇਸ ਕਰਕੇ ਅਸਰਾਨੀ ਦਾ ਆਪਣਾ ਸੀ, "ਦੋ ਇਧਰ ਚਲੇਂਗੇ, ਦੋ ਇਧਰ ਚਲੇਂਗੇ, ਦੋ ਮੇਰੇ ਪਿੱਛੇ ਚਲੇਂਗੇ", ਪਿੱਛੇ ਦੇਖਿਆ ਕੁਝ ਵੀ ਨਹੀਂ ਸੀ, ਠੀਕ ਹੈ ਨਾ? ਇਹੋ ਜਿਹੇ ਤਾਂ ਬਥੇਰੇ ਇੱਥੇ ਸਾਡੇ ਸਿਆਸਤ 'ਚ ਵੀ ਫਿਰਦੇ ਨੇ।
ਜੀ ਸਰ, ਤੁਸੀਂ ਕਿਹਾ ਕਿ ਬੱਚਿਆਂ ਨੂੰ ਹਿਸਟਰੀ ਤੋਂ ਜਾਣੂ ਕਰਾਉਣਾ ਜ਼ਰੂਰੀ ਹੈ, ਪਰ ਜੇ ਇਦਾਂ ਦੀਆਂ ਫਿਲਮਾਂ ਘੱਟ ਬਣਦੀਆਂ, ਚਲੋ ਜੇ ਬਣੀ ਹੈ, ਤੁਸੀਂ ਤਾਰੀਫ ਕਰ ਰਹੇ ਹੋ ਤਾਂ ਵਾਕਈ ਅੱਛੀ ਹੋਏਗੀ ਫਿਲਮ, ਤੇ ਤੁਹਾਨੂੰ ਲੱਗਦਾ ਹੈ ਕਿ ਫਿਰ ਸਕੂਲਾਂ ਵਾਲੇ ਬੱਚਿਆਂ ਨੂੰ ਵੀ ਹਿਸਟਰੀ ਨਾਲ ਜੋੜਨ ਲਈ ਇਦਾਂ ਦੀ ਫਿਲਮ?
ਸਾਨੂੰ ਇਹਨਾਂ ਨੇ ਦੱਸਿਆ, ਮੈਨੂੰ ਕਰਮਜੀਤ ਨੇ ਵੀ ਦੱਸਿਆ ਕਿ ਪ੍ਰੋਡਿਊਸਰਸ ਨੇ ਇਹ ਇੱਛਾ ਜ਼ਾਹਰ ਕੀਤੀ ਹੈ ਕਿ ਅਸੀਂ ਮਤਲਬ ਸਕੂਲਾਂ ਦੇ ਬੱਚਿਆਂ ਬਾਰੇ ਜਾਂ ਜਿਹੜਾ ਸਰਟੀਫਿਕੇਟ ਇਹਨਾਂ ਕੋਲੇ ਹੈਗਾ ਉਹਦੇ ਮੁਤਾਬਕ ਜੋ ਏਜ ਵਰਗ ਜਿਹੜਾ ਅਲਾਉਡ ਹੈ, ਅਸੀਂ ਘਰ ਇਹਦੇ ਬਾਰੇ ਮੈਂ ਅਫਸਰਾਂ ਨਾਲ ਵਿਚਾਰ ਕਰੂੰ।
ਮਾਨ ਸਾਹਿਬ,
ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿਨ੍ਹਾਂ ਨੇ ਇਹੋ ਜਿਹੀ ਫਿਲਮ ਬਣਾ ਲਈ, ਉਹ ਪਹਿਲਾਂ ਹੀ ਜਿਗਰਾ ਬਹੁਤ ਆ ਉਹਨਾਂ ਦਾ।
ਮਾਨ ਸਾਹਿਬ, ਮਾਨ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ। ਤੁਸੀਂ ਬਹੁਤ ਜ਼ਿੰਮੇਵਾਰ ਪੋਸਟ ਤੇ ਬੈਠੇ ਹੋ, ਬਾਈ ਚਾਂਸ ਤੁਹਾਨੂੰ ਹੁਣ ਆਫਰ ਆ ਜਾਏ ਕਿ ਮਾਨ ਸਾਹਿਬ ਤੁਹਾਨੂੰ ਐਜ਼ ਐ ਐਕਟਰ ਲੈਣਾ,
ਟਾਈਮ ਹੁਣ ਦੇਖੋ ਜਿਹੜੀ
ਰੋਲ ਹੀ ਬਹੁਤ ਵਧੀਆ ਹੋਵੇ।
ਨਹੀਂ, ਰੋਲ ਦਾ ਕੋਈ ਪ੍ਰੋਬਲਮ ਨਹੀਂ, ਪਰ ਇਹ ਹੈ ਨਾ, ਪਰ ਜਿਹੜਾ ਰੋਲ ਹੁਣ ਨਿਭਾ ਰਹੇ ਹਾਂ, ਇਹ ਵੀ ਇੱਕ ਕਿਸੇ ਚੁਣੌਤੀ ਤੋਂ ਘੱਟ ਨਹੀਂ ਹੈਗਾ। ਇਹ 9 to 5 job ਨਹੀਂ ਹੈਗੀ। 12 ਵਜੇ ਵੀ ਫੋਨ ਆ ਜਾਂਦਾ, 2 ਵਜੇ ਸਾਨੂੰ ਫੋਨ ਆ ਜਾਂਦਾ, ਕਦੇ ਕੁਝ ਹੋ ਗਿਆ, ਕਦੇ ਕਿਤੇ ਕੀ ਹੋ ਗਿਆ। ਸੋ ਮੇਰੇ ਖਿਆਲ 'ਚ ਮੇਰਾ ਸਕਰੀਨ ਪਲੇ ਤਾਂ ਪ੍ਰਮਾਤਮਾ ਨੇ ਇਹੀ ਲਿਖਿਆ ਕਿ ਪਹਿਲਾਂ 17 ਸਾਲ ਦਾ ਸੀ ਜਦੋਂ ਸੁਪਰ ਹਿੱਟ ਹੋ ਗਏ, ਫਿਰ ਪ੍ਰਮਾਤਮਾ ਨੇ ਇੱਧਰ MP ਬਣਾ ਤੇ ਦੋ ਵਾਰ, ਹੁਣ ਪ੍ਰਮਾਤਮਾ ਕੁਛ ਮੇਰੇ ਤੋਂ ਹੋਰ ਚਾਹੁੰਦਾ, ਸਮੱਤ ਬਖਸ਼ੇ, ਬਲ ਬਖਸ਼ੇ। ਆਹ ਜਿਹੜਾ ਰੋਲ ਨਿਭਾ ਰਹੇ ਇਹ ਵੀ ਕਿਸੇ ਮਤਲਬ ਚੁਣੌਤੀ ਤੋਂ ਘੱਟ ਨਹੀਂ ਹੈਗਾ। ਪਰ ਜਿੰਨਾ ਕਿ ਇਹ ਹੈ, ਜਿੰਨਾ ਸਮਾਂ ਵੀ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ, ਹੀਰੋ ਦਾ ਹੀ ਰੋਲ ਹੈ ਹੁਣ, ਸੋ ਜਿੰਨਾ ਚਿਰ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ, ਮੈਂ ਆਪਣੇ ਰੋਲ ਨਾਲ ਜਿਹੜਾ ਉਹ ਇਨਸਾਫ ਕਰੂੰਗਾ ਲੋਕਾਂ ਦੇ ਹੱਕ 'ਚ।
ਕਾਸ਼ ਇਹ ਫਿਲਮ ਖਤਮ ਨਾ ਹੋ।
ਕਾਸ਼ ਇਹ ਫਿਲਮ ਖਤਮ ਨਾ ਹੋਵੇ।
ਆਮੀਨ। ਤੁਹਾਡਾ ਪਰਮਾਤਮਾ ਤੁਹਾਡੇ ਮੂੰਹ 'ਚ ਗੁੜ ਸ਼ੱਕਰ, ਔਰ ਚੰਗੇ ਕੰਮਾਂ ਵਾਸਤੇ, Punjab ਦੇ ਹੱਕਾਂ ਵਾਸਤੇ, Punjab ਦੇ ਭਲਾਈ ਵਾਸਤੇ, Punjab ਨੂੰ ਫਿਰ ਦੁਬਾਰਾ ਰੰਗਲਾ Punjab ਜਾਂ ਨੰਬਰ 1 ਬਣਾਉਣ ਵਾਸਤੇ ਹਰ ਵਕਤ ਹਾਜ਼ਰ ਹੈ। ਅੱਜ ਸਾਡੇ ਪੁਰਖਿਆਂ ਦੀਆਂ ਆਜ਼ਾਦੀ ਦੀ ਲੜਾਈ ਦੀਆਂ ਸ਼ਹਾਦਤਾਂ ਬਾਰੇ, ਗਦਰੀ ਬਾਬਿਆਂ ਬਾਰੇ ਬਣੀ ਫਿਲਮ Punjabi ਦੀ Guru Nanak Jahaz ਦੇਖਣ ਦਾ ਮੌਕਾ ਮਿਲਿਆ, ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਅਕਸਰ ਇਹ ਗੱਲ ਸਟੇਜਾਂ 'ਤੇ ਵੀ ਕਹਿਣਾ ਕਿ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਬਾਰੇ ਜਾਂ ਆਜ਼ਾਦੀ ਸਾਨੂੰ ਕਿਸ ਭਾਅ ਪਈ, ਇਹਦੇ ਬਾਰੇ ਜ਼ਰੂਰ ਅਗਲੀਆਂ ਪੀੜ੍ਹੀਆਂ ਨੂੰ ਪਤਾ ਹੋਣਾ ਚਾਹੀਦਾ। ਅਸੀਂ ਸਕੂਲ 'ਚ ਬਾਬਾ ਸੋਹਣ ਸਿੰਘ ਭਕਨਾ ਦਾ ਪਾਠ ਵੀ ਪਾਠਕ੍ਰਮ ਦੇ ਵਿੱਚ ਪੜ੍ਹਦੇ ਰਹੇ ਹਾਂ। ਉਹਨਾਂ ਦੀ ਕਾਮਾਗਾਟਾ ਮਾਰੂ ਜਹਾਜ਼ ਦੀਆਂ ਕਹਾਣੀਆਂ ਜਿਹੜੀਆਂ ਉਹ ਸੁਣਦੇ ਰਹੇ ਹਾਂ, ਪਰ ਉਹਨੂੰ ਇੱਕ ਮੂਵੀ ਦੇ ਵਿੱਚ 2-2.5 ਘੰਟਿਆਂ 'ਚ ਬੜਾ ਔਖਾ ਕੰਮ ਹੈ। ਉਹਨੂੰ ਸਾਰੇ ਨੂੰ ਸਮੁੰਦਰ ਨੂੰ ਕੁੱਜੇ 'ਚ ਬੰਦ ਕਰਨ ਵਾਲੀ ਗੱਲ ਹੈ। ਮੈਂ ਪ੍ਰੋਡਿਊਸਰ ਤੇ ਡਾਇਰੈਕਟਰ ਯੰਗ ਨੇ ਸਾਰੇ, ਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ। ਇਹੋ ਜਿਹੀਆਂ ਫਿਲਮਾਂ ਬਣਾਉਣ ਵੇਲੇ ਬਹੁਤ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ। 1914 ਦੀਆਂ, ਉਸ ਵੇਲੇ ਦਾ ਮਾਹੌਲ, ਉਸ ਵੇਲੇ ਦੀਆਂ ਗੱਡੀਆਂ ਲੈਣੀਆਂ, ਉਸ ਵੇਲੇ ਦੇ ਪਹਿਰਾਵੇ ਦਾ ਫਰਕ, ਬਹੁਤ ਬਰੀਕੀ ਨਾਲ ਇਹ ਚੀਜ਼ਾਂ ਕੰਟੀਨਿਊਟੀ ਜਿਹੜੀ ਉਹ ਦੇਖਣੀ ਪੈਂਦੀ ਹੈ। ਸੋ ਸਾਰੀ ਟੀਮ ਨੂੰ ਜਿਨ੍ਹਾਂ ਨੇ ਪਰਦੇ ਦੇ ਪਿੱਛੇ ਵੀ ਕੰਮ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ Punjabi ਸਿਨੇਮਾ ਬਹੁਤ ਵੱਡਾ ਹੋ ਗਿਆ। ਬਾਲੀਵੁੱਡ ਜਿਹੜਾ ਹੁਣ ਉਹ ਹਾਲੀਵੁੱਡ ਤੇ ਬਾਲੀਵੁੱਡ ਦੇ ਬਰਾਬਰ ਟੱਕਰ ਦਿੰਦਾ। ਸਾਡੇ ਕੋਲੇ ਆਪਣੇ ਇਤਿਹਾਸ ਦੀਆਂ ਇੰਨੀਆਂ ਫਿਲਮਾਂ ਪਈਆਂ ਨੇ, ਸਾਡੇ ਕੋਲੇ ਆਪਣਾ ਹੀ ਇਤਿਹਾਸ ਇੰਨਾ ਪਿਆ ਕਿ ਅਸੀਂ ਫਿਲਮਾਂ ਬਣਾਉਂਦੇ ਬਣਾਉਂਦੇ ਥੱਕ ਜਾਂਗੇ, ਜਿੰਨੀਆਂ ਕੁਰਬਾਨੀਆਂ ਸਾਡੇ ਲੋਕਾਂ ਨੇ ਕੀਤੀਆਂ ਨੇ। ਤੇ ਕਾਮਾਗਾਟਾ ਮਾਰੂ ਜਿਹੜਾ ਜੋ ਜੋਸ਼, ਜੋ ਪ੍ਰੇਰਨਾ ਉਹਨਾਂ ਨੇ ਹਾਂਗਕਾਂਗ ਤੋਂ ਵੈਨਕੂਵਰ, ਵੈਨਕੂਵਰ ਨਹੀਂ ਵੜਨ ਦਿੱਤੇ ਤਾਂ ਫਿਰ ਕਲਕੱਤੇ, ਕਲਕੱਤੇ ਨਹੀਂ ਵੜਨ ਦਿੱਤੇ ਤਾਂ ਸ਼ਹੀਦੀਆਂ ਹੋ ਗਈਆਂ। ਸੋ ਆਜ਼ਾਦੀ ਜਿਹੜੀ ਹੈ, ਮੈਂ ਫਿਰ ਕਹਿਣਾ ਕਿ ਬਹੁਤ ਮਹਿੰਗੇ ਭਾਅ ਪਈ ਹੈ ਪੰਜਾਬੀਆਂ ਨੂੰ, ਖਾਸ ਤੌਰ 'ਤੇ। ਆਜ਼ਾਦੀ ਤੋਂ ਬਾਅਦ ਵੀ ਸਾਡਾ 10 ਲੱਖ ਬੰਦਾ ਸਾਡਾ ਆਜ਼ਾਦੀ 15 ਅਗਸਤ ਤੋਂ ਬਾਅਦ ਆਪਾਂ ਨੂੰ ਬਜ਼ੁਰਗ ਸਾਨੂੰ ਹੱਲੇ ਵੇਲੇ ਦੱਸਦੇ ਆ, ਜੇ ਉਹਨਾਂ ਨੇ ਉਮਰ ਵੀ ਦੱਸਣੀ ਹੋਵੇ ਉਹ ਇਹ ਦੱਸਦੇ ਆ ਕਿ ਹੱਲਿਆਂ ਵੇਲੇ ਮੈਂ 5 ਸਾਲ ਦਾ ਸੀ। ਮਤਲਬ ਜੇ 1942 ਨਹੀਂ ਕਹਿਣਾ ਆਉਂਦਾ ਤਾਂ ਇੰਨੇ ਨਾਲ ਸਮਝਾ ਦਿੰਦੇ ਨੇ ਕਿ 47 ਜੇ ਹੱਲੇ ਪਏ ਸੀ ਤਾਂ 5 ਸਾਲ ਦਾ ਸੀ। ਸੋ ਹੱਲਿਆਂ ਵੇਲੇ ਦਾ ਜਿਹੜਾ ਜ਼ਮਾਨਾ ਉਹ ਵੀ ਸਾਨੂੰ ਹੀ ਝੱਲਣਾ ਪਿਆ। ਹਰ ਮਾਰ, ਹਰ ਕੁਰਬਾਨੀ, ਹਰ ਮਤਲਬ ਜੋ ਸੰਕਟ ਚਾਹੇ ਦੇਸ਼ 'ਤੇ ਆਵੇ, ਹੱਲ ਵੀ ਪੰਜਾਬੀ ਕਰਦੇ ਆ, ਝੱਲਦੇ ਵੀ ਪੰਜਾਬੀ ਆ। ਸੋ ਬਹੁਤ ਵਧੀਆ ਫਿਲਮ ਦੇਖਣ ਦਾ ਮੌਕਾ ਮਿਲਿਆ। ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਹ ਫਿਲਮ ਦੇਖ ਕੇ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ।
ਸੀਐਮ ਸਾਹਿਬ, ਤੋਂ ਗੱਲ ਫਿਲਮ ਦੀ ਹੋ।